ਸਰ, ਲੱਗੇ ਹੋ।
ਔਰ ਸਾਵਧਾਨ! ਔਰ ਰਾਸ਼ਟਰੀ ਸਲੂਟ, ਸਲਾਮੀ ਸਤ।
ਜੋ ਕਿ ਭਾਰਤ ਦਾ ਭਵਿੱਖ ਹਨ, ਸਾਰੇ ਬਜ਼ੁਰਗਾਂ ਦਾ ਜਿਨ੍ਹਾਂ ਨੇ ਇਸ ਪੀੜ੍ਹੀ ਨੂੰ ਸੰਸਕਾਰ ਦਿੱਤੇ ਨੇ, ਸਾਰੇ ਨੌਜਵਾਨਾਂ ਦਾ ਜਿਨ੍ਹਾਂ ਉੱਤੇ ਭਾਰਤ ਦੀ ਜ਼ਿੰਮੇਵਾਰੀ ਹੈ, ਸਾਰੇ ਰਾਜਨੀਤਿਕ ਨੁਮਾਇੰਦਿਆਂ ਦਾ ਜੋ ਕਿ ਸਮਾਜ ਦੀ ਸੇਵਾ ਕਰ ਰਹੇ ਨੇ, ਸਾਰੇ ਵਿਭਾਗਾਂ ਦੇ ਅਧਿਕਾਰੀ ਕਰਮਚਾਰੀ ਜੋ ਕਿ ਪ੍ਰਸ਼ਾਸਨ ਨਾਲ ਕੰਧੇ ਤੋਂ ਕੰਧਾ ਮਿਲਾ ਕੇ ਕੰਮ ਕਰ ਰਹੇ ਨੇ, ਸਾਡੀ ਪ੍ਰੈਸ ਜੋ ਕਿ ਸਮਾਜ ਨੂੰ ਆਇਨਾ ਦੱਸਦੀ ਹੈ, ਅਤੇ ਸਾਰੇ ਨਗਰ ਵਾਸੀਆਂ ਦਾ ਅੱਜ ਆਜ਼ਾਦੀ ਦੀ ਸਤੱਤਰਵੀਂ ਵਰਸ਼ਗੰਢ ਤੇ ਸਵਾਗਤ ਕਰਦੀ ਹਾਂ। ਸਾਡੇ ਭਾਰਤ ਦੇਸ਼ ਨੂੰ ਪ੍ਰਾਚੀਨ ਕਾਲ ਤੋਂ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ, ਕਿਉਂਕਿ ਸਾਡਾ ਦੇਸ਼ ਬਹੁਤ ਹੀ ਸਮਰਿੱਧ ਸੀ। ਇਸੇ ਕਾਰਨ ਕਰਕੇ ਸਾਡਾ ਦੇਸ਼ ਬੜੇ ਲੰਬੇ ਸਮੇਂ ਤੋਂ ਬੇਗਾਨੀਆਂ ਹਕੂਮਤਾਂ ਦੇ ਸ਼ਾਸਨ ਦਾ ਗੁਲਾਮ ਰਿਹਾ। ਦੇਸ਼ ਨੂੰ ਇਹਨਾਂ ਹਕੂਮਤਾਂ ਤੋਂ ਆਜ਼ਾਦ ਕਰਾਉਣਾ ਕੋਈ ਸੌਖੀ ਗੱਲ ਨਹੀਂ ਸੀ। ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਲਈ ਭਾਰਤ ਦੇਸ਼ ਦੇ ਅਨੇਕ ਮਹਾਨ ਸਪੂਤਾਂ ਨੇ ਆਪਣੀਆਂ ਜਾਨਾਂ ਦੀਆਂ ਆਹੂਤੀਆਂ ਦਿੱਤੀਆਂ, ਆਪਣੇ ਆਪ ਨੂੰ ਕੁਰਬਾਨ ਕੀਤਾ, ਖੂਨ ਦੀ ਨਦੀਆਂ ਵਹਾਈਆਂ ਅਤੇ ਸ਼ਹਾਦਤ ਦੇ ਜਾਮ ਪੀਤੇ। ਇਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਕਰਕੇ ਪੰਦਰਾਂ ਅਗਸਤ ਸੰਤਾਲੀ ਨੂੰ ਸਾਡਾ ਦੇਸ਼ ਆਜ਼ਾਦ ਹੋਇਆ। ਮੈਂ ਸਾਰੇ ਸੁਤੰਤਰਤਾ ਸੰਗਰਾਮੀਆਂ ਦਾ ਨਮਨ ਕਰਦੀ ਹਾਂ ਜਿਨ੍ਹਾਂ ਦੇ ਸਦਕੇ ਅਸੀਂ ਆਜ਼ਾਦੀ ਦਾ ਸਵੇਰਾ ਵੇਖਿਆ ਹੈ, ਅਤੇ ਉਹਨਾਂ ਸਾਰੇ ਸ਼ਹੀਦਾਂ ਨੂੰ ਸੈਲਿਊਟ ਕਰਦੀ ਹਾਂ ਜਿਨ੍ਹਾਂ ਦੀ ਸ਼ਹਾਦਤ ਵਜੋਂ ਸਾਡੀ ਸੁਤੰਤਰਤਾ ਅੱਜ ਵੀ ਕਾਇਮ ਹੈ। ਆਜ਼ਾਦੀ ਦੀ ਸਤੱਤਰਵੀਂ ਵਰਸ਼ਗੰਢ ਦੇ ਦਿਹਾੜੇ ਸਬ ਡਿਵੀਜ਼ਨ ਕਲਾਨੌਰ ਦੇ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਦੇਸ਼ ਵਾਸੀਆਂ ਲਈ ਚਲਾਈਆਂ ਜਾ ਰਹੀ ਭਲਾਈ ਸਕੀਮਾਂ ਦਾ ਪੂਰਾ ਲਾਭ ਦਿਵਾਉਣ ਲਈ ਵਿਭਾਗ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਦੇ ਸਹਿਯੋਗ ਨਾਲ ਯਤਨ ਕਰਾਂਗੀ। ਇਸ ਨੂੰ ਸਫਲ ਬਣਾਉਣ ਲਈ ਸਿਰਫ ਪ੍ਰਸ਼ਾਸਨ ਦਾ ਇੱਕ ਤਰਫਾ ਯਤਨ ਨਹੀਂ, ਬਲਕਿ ਸਾਨੂੰ ਤੁਹਾਡੇ ਇਲਾਕੇ ਨਿਵਾਸੀਆਂ ਤੋਂ ਪੂਰੀ ਸਹਿਯੋਗ ਦੀ ਵੀ ਉਮੀਦ ਹੈ। ਅੱਜ ਭਾਰਤ ਦੀ ਆਜ਼ਾਦੀ ਦੇ ਸਤੱਤਰਵੀਂ ਵਰਸ਼ਗੰਢ ਦੇ ਮੌਕੇ ਮੈਂ ਜੋਤਸਨਾ ਸਿੰਘ ਠਾਕੁਰ, ਐਸਡੀਓ ਕਲਾਨੌਰ, ਹਰ ਭਾਰਤੀ ਨਾਗਰਿਕ ਨੂੰ ਮੁਬਾਰਕਬਾਦ ਦਿੰਦੀ ਹਾਂ। ਜੈ ਹਿੰਦ, ਜੈ ਭਾਰਤ।
Thank you. C D P O madam bouquet ਭੇਟ ਕਰਨਗੇ। ਸ਼੍ਰੀਮਤੀ ਜੋਤਨਾ ਸਿਨਹਾ ਜੋਤਸਨਾ ਸਿੰਘ ਠਾਕੁਰ, ਪੀਸੀਐਸ ਐਸਡੀਐਮ ਕਲਾਨੌਰ, ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ। ਨੈਸ਼ਨਲ ਸਕੂਲ ਕਲਾਨੌਰ ਦੇ ਵਿਦਿਆਰਥੀ ਇਸ ਤੋਂ ਅਗਲੀ ਆਈਟਮ ਲੈ ਕੇ ਪੇਸ਼ ਹੋਣ ਜਾ ਰਹੇ ਨੇ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਲਾਨੌਰ ਦੀਆਂ ਵਿਦਿਆਰਥਣਾਂ ਪੇਸ਼ ਕਰਨ ਜਾ ਰਹੀਆਂ ਨੇ ਗਿੱਧਾ, ਪੰਜਾਬ ਦਾ ਪ੍ਰਸਿੱਧ ਲੋਕ ਨਾਚ ਗਿੱਧਾ। ਇਸ ਤੋਂ ਇਹਨਾਂ ਤੋਂ ਬਾਅਦ ਭੰਗੜਾ ਆਈਟਮ ਵੀ ਆਉਣੀ ਹੈ, ਸਾਹਿਬਜ਼ਾਦਾ ਜੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ। ਅੱਜ ਦਾ ਜਿਹੜਾ ਗਿੱਧਾ ਹੈ, ਇਹ ਸਾਡੇ ਪੰਜਾਬ।
ਸਤੱਤਰਵੇਂ ਵਰਸ਼ਗੰਢ ਤੇ ਮੈਂ ਸਾਰਿਆਂ ਨੂੰ ਮੁਬਾਰਕ ਦਿੰਦੀ ਹਾਂ। ਅੱਜ ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਵੀ ਬੱਚਿਆਂ ਦਾ ਹੌਸਲਾ ਵੇਖ ਕੇ ਮੈਨੂੰ ਬਹੁਤ ਹੀ ਵਧੀਆ ਲੱਗਿਆ ਕਿ ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਵੀ ਚਲੋ ਫੰਕਸ਼ਨ ਬਹੁਤ ਹੀ ਵਧੀਆ ਹੋ ਰਿਹਾ ਹੈ। ਇਸ ਤੋਂ ਇਲਾਵਾ ਅੱਜ ਸਾਡਾ ਸੁਤੰਤਰਤਾ ਦਿਵਸ ਹੈ। ਇਹ ਦਿਨ ਸਾਰੇ ਸ਼ਹੀਦਾਂ ਨੂੰ ਯਾਦ ਕਰਨ ਦਾ ਦਿਨ ਹੈ, ਕਿਉਂਕਿ ਉਹਨਾਂ ਦੇ ਕਾਰਨ ਹੀ, ਫਰੀਡਮ ਫਾਈਟਰਸ ਦੇ ਕਾਰਨ ਹੀ ਅੱਜ ਸਾਨੂੰ ਆਜ਼ਾਦੀ ਪ੍ਰਾਪਤ ਹੋਈ ਹੈ ਤੇ ਅੱਜ ਤੱਕ ਸਾਡੀ ਆਜ਼ਾਦੀ ਕਾਇਮ ਹੈ। ਸਾਨੂੰ ਸਾਰਿਆਂ ਨੂੰ ਸਹੁੰ ਚੁੱਕਣੀ ਚਾਹੀਦੀ ਹੈ ਕਿ ਭਾਰਤ ਨੂੰ ਅੱਗੇ ਵਧਾਉਣ ਲਈ ਜੋ ਵੀ ਯਤਨ ਜੋ ਕੋਈ ਵੀ ਕਰ ਸਕਦਾ ਹੈ, ਅਸੀਂ ਸਾਰਿਆਂ ਨੂੰ ਕਰਨਾ ਚਾਹੀਦਾ। Thank you. ਜੈ ਹਿੰਦ, ਜੈ ਭਾਰਤ।
ਮਾਰਕੀਟ ਕਮੇਟੀ ਕਲਾਨੌਰ, ਅੱਜ ਦੇ ਸੁਤੰਤਰਤਾ ਦਿਵਸ ਦੇ ਪ੍ਰੋਗਰਾਮ ਦੇ ਵਿੱਚ ਮੈਂ ਆਪ ਸਭ ਨੂੰ, ਦੇਸ਼ ਵਾਸੀਆਂ ਨੂੰ ਮੁਬਾਰਕ ਦਿੰਦਾ। ਪ੍ਰਮਾਤਮਾ ਸਭ ਦਾ ਭਲਾ ਕਰੇ, ਸਾਡਾ ਦੇਸ਼ ਜਿਹੜਾ ਵਾ ਤਰੱਕੀ ਦੇ ਵਿੱਚ ਰਹੇ।